ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਖਿਰ ਕੀ ਹੋ ਗਿਆ ਹੈ ਪੰਜਾਬ? ਕੋਈ ਦਿਨ ਵੀ ਸੁੱਕਾ ਨਹੀਂ ਜਾਂਦਾ ਜਦੋਂ ਕੋਈ ਕਤਲ ਦੀ ਵਾਰਦਾਤ ਨਾ ਹੁੰਦੀ ਹੋਵੇ। ਆਪਸੀ ਦੁਸ਼ਮਣੀ, ਰੰਜਿਸ਼, ਬਦਮਾਸ਼ੀ, ਗੈਂਗਸਟਰਾਂ ਨੇ ਮਾਰ ਦਿੱਤਾ। ਵਜ੍ਹਾ ਤੁਸੀਂ ਕੋਈ ਵੀ ਦੱਸ ਦਿਓ, ਪਰ ਦਿਨ ਦਿਹਾੜੇ ਸੜਕਾਂ ਤੇ ਕੰਮ ਨੂੰ ਜਾਂਦੇ ਹੋਏ ਜਾਂ ਫਿਰ ਕਿਸੇ ਵਿਆਹ ਦੇ ਸਮਾਗਮ ਤੇ ਕੋਈ ਵੀ ਕਿਤੇ ਵੀ ਕਿਸੇ ਨੂੰ ਵੀ ਗੋਲੀ ਮਾਰ ਕੇ ਕਤਲ ਕਰ ਦਿੰਦਾ ਹੈ। ਤੇ ਇਹਨਾਂ ਹਾਲਾਤਾਂ ਤੇ ਕਾਬੂ ਕਿਵੇਂ ਕੀਤਾ ਜਾਵੇਗਾ, ਇਹਨਾਂ ਹਾਲਾਤਾਂ ਦਾ ਮੋੜਾ ਕਿਵੇਂ ਪਵੇਗਾ, ਕਿਧਰੇ ਵੀ ਕੋਈ ਹੱਲ ਨਜ਼ਰ ਨਹੀਂ ਆਉਂਦਾ। ਪੰਜਾਬ ਪੁਲਿਸ ਦੇ ਜਵਾਬ ਵੀ ਰੂਟੀਨ ਹੀ ਹੋ ਗਏ ਹਨ। ਮਾਮਲਾ ਹੱਲ ਕਰ ਲਿਆ ਗਿਆ ਹੈ, ਸ਼ੂਟਰ ਫੜੇ ਗਏ ਹਨ, ਜਾਂਚ ਜਾਰੀ ਹੈ ਜਾਂ ਫਿਰ ਮੁਕਾਬਲਾ ਹੋ ਗਿਆ ਹੈ, ਪਰ ਫਿਰ ਵੀ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਖਰ ਕਿੰਨੇ ਕੁ ਗੈਂਗਸਟਰ ਹਨ ਪੰਜਾਬ ਦੇ ਵਿੱਚ, ਕਿੰਨੇ ਗੈਂਗ ਹਨ, ਕਿਉਂ ਹਾਲਾਤ ਇੱਥੇ ਤੱਕ ਪਹੁੰਚੇ? ਹੁਣ ਤਾਂ ਸਵਾਲ ਪੁੱਛਣ ਤੋਂ ਵੀ ਡਰ ਲੱਗਦਾ ਹੈ। ਸ਼ਨੀਵਾਰ ਨੂੰ ਮੋਗੇ ਦੇ ਭਿੰਡਰ ਕਲਾਂ ਪਿੰਡ ਦੇ ਵਿੱਚ 38 ਸਾਲ ਦੇ ਕਾਂਗਰਸੀ ਵਰਕਰ umarseersingh ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਹਮਲਾਵਰਾਂ ਵੱਲੋਂ ਉਸ ਦੀ ਕਾਰ ਤੇ 15 ਗੋਲੀਆਂ ਚਲਾਈਆਂ ਜਾਂਦੀਆਂ ਹਨ ਤੇ ਕੱਲ੍ਹ ਹੀ ਸ਼ਾਮ ਨੂੰ ਇੱਕ ਵਿਆਹ ਸਮਾਗਮ ਤੇ ਪੈਲੇਸ ਦੇ ਅੰਦਰ ਦੋ ਹਮਲਾਵਰ ਆਉਂਦੇ ਹਨ। ਫੋਨ ਤੇ ਇੱਕ ਉਹਨਾਂ ਦੇ ਵਿੱਚੋਂ ਗੱਲ ਕਰ ਰਿਹਾ ਸੀ। ਅੰਦਰ ਵੜਦੇ ਹੀ ਸਿੱਧੇ ਇੱਕ ਟੇਬਲ ਵੱਲ ਜਾਂਦੇ ਨੇ, ਨੇੜੇ ਪਹੁੰਚ ਕੇ ਬੈਠੇ ਵਿਅਕਤੀ ਦੇ ਪਿੱਛੋਂ ਸਿਰ ਤੇ ਗੋਲੀ ਮਾਰ ਕੇ ਕਤਲ ਕਰ ਦਿੰਦੇ ਹਨ। ਚਿਹਰਾ ਵੀ ਨਹੀਂ ਦੇਖਦੇ ਪਛਾਣਨ ਦੇ ਲਈ ਕਿ ਸਹੀ ਬੰਦਾ ਮਾਰਿਆ ਗਿਆ ਹੈ ਜਾਂ ਨਹੀਂ, ਤੇ ਭੱਜ ਜਾਂਦੇ ਹਨ। ਇਉਂ ਲੱਗਦਾ ਹੈ ਕਿ ਫੋਨ ਤੇ ਕੋਈ ਪੈਲੇਸ ਦੇ ਅੰਦਰੋਂ ਹੀ ਸਾਰੀ ਜਾਣਕਾਰੀ ਦੇ ਰਿਹਾ ਸੀ ਕਿ ਬੰਦਾ ਕਿੱਥੇ ਬੈਠਾ ਹੈ, ਕਿਹੜੀ ਪੱਗ ਬੰਨ੍ਹੀ ਹੈ, ਤਾਂ ਕਿ ਪਛਾਣ ਸੌਖੀ ਹੋ ਜਾਵੇ, ਮੂੰਹ ਦੇਖਣ ਦੀ ਲੋੜ ਹੀ ਨਾ ਪਵੇ। ਪਰ ਪਰਿਵਾਰ ਕਹਿ ਰਿਹਾ ਹੈ ਕਿ ਗੈਂਗਸਟਰਾਂ ਵੱਲੋਂ ਫਿਰੌਤੀ ਲਈ ਧਮਕੀਆਂ ਆ ਰਹੀਆਂ ਸਨ। ਆਮ ਆਦਮੀ ਪਾਰਟੀ ਦੇ ਸਰਪੰਚ jarmalsingh ਨੇ ਵਲਟੋਹਾ ਪੁਲਿਸ ਕੋਲ ਇੱਕ ਕੇਸ ਵੀ ਦਰਜ ਕਰਾਇਆ ਹੋਇਆ ਸੀ। ਪਹਿਲੇ ਕੇਸ ਦੇ ਵਿੱਚ ਵੀ ਮੋਗੇ ਦੇ ਸੀਨੀਅਰ ਪੁਲਿਸ ਅਫਸਰ ਦੇ ਦੱਸਣ ਮੁਤਾਬਕ ਮਨੀ ਭਿੰਡਰ, ਭਿੰਡਰ ਖੁਰਦ ਪਿੰਡ ਦਾ ਹੀ ਇੱਕ ਲੋਕਲ ਗੈਂਗਸਟਰ, ਜਿਸ ਤੇ 13 ਮੁਕੱਦਮੇ ਦਰਜ ਹਨ, ਜਿਹਦੇ ਵਿੱਚ ਇਰਾਦਾ ਕਤਲ ਦਾ ਕੇਸ ਵੀ ਸ਼ਾਮਿਲ ਹੈ, ਤੇ ਉਹ 2022 ਦੇ ਵਿੱਚ ਹੀ ਡੰਕੀ ਰੂਟ ਦੇ ਰਾਹੀਂ ਅਮਰੀਕਾ ਭੱਜ ਗਿਆ ਸੀ। ਉਹ ਇਸ ਕਤਲ ਦੇ ਲਈ ਜ਼ਿੰਮੇਵਾਰ ਹੈ।
ਭਿੰਡਰ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਉਸ ਦੇ ਵਿੱਚ ਲਿਖਿਆ ਹੈ, ਉਮਰਸੀਰ ਆਪਣੇ ਆਪ ਨੂੰ ਬਾਦਸ਼ਾਹ ਸਮਝਣ ਲੱਗ ਪਿਆ ਸੀ, ਇਸੇ ਲਈ ਉਸ ਨੂੰ ਮੈਂ ਮਰਵਾ ਦਿੱਤਾ। ਮੈਂ ਉਸ ਦੇ ਕਤਲ ਦੀ ਜ਼ਿੰਮੇਵਾਰੀ ਲੈਂਦਾ ਹਾਂ, ਮੇਰੀ ਪੁਰਾਣੀ ਦੁਸ਼ਮਣੀ ਸੀ ਉਸ ਦੇ ਨਾਲ। ਇਹ ਕਤਲ ਕਿਸੇ ਫਿਰੌਤੀ ਜਾਂ ਰੰਗਦਾਰੀ ਲਈ ਨਹੀਂ ਕੀਤਾ ਗਿਆ। ਸਾਰਾ ਪਿੰਡ ਜਾਣਦਾ ਹੈ ਕਿ ਉਹ ਹਰ ਨਜਾਇਜ਼ ਕੰਮ ਦੇ ਵਿੱਚ ਸ਼ਾਮਲ ਸੀ। ਨੈਸਲੇ ਦੇ ਨਾਮ ਤੇ ਵੀ ਉਹ ਜੂਏ ਦਾ ਧੰਦਾ ਚਲਾ ਰਿਹਾ ਸੀ। ਜਿਹੜੇ ਉਸ ਨੂੰ ਪਿਆਰ ਕਰਦੇ ਹਨ, ਉਹ ਵੀ ਆਪਣਾ ਮੂੰਹ ਬੰਦ ਰੱਖਣ, ਨਹੀਂ ਤਾਂ ਅਸੀਂ ਚੁੱਪ ਕਰਾ ਦਿਆਂਗੇ। ਹੁਣ umarseersingh Nestle plant ਦੇ ਵਿੱਚ ਕੰਮ ਕਰਦਾ ਸੀ ਤੇ ਉੱਥੇ ਹੀ ਨੌਕਰੀ ਤੇ ਜਾ ਰਿਹਾ ਸੀ ਜਦੋਂ ਘੇਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਪੀੜਤ ਦੇ ਭਰਾ ਨੇ ਪੁਲਿਸ ਨੂੰ ਬਿਆਨ ਦਿੱਤੇ ਹਨ ਕਿ ਪਿੰਡ ਪੱਧਰ ਤੇ ਹੀ ਸਾਡੀ ਸਿਆਸੀ ਖਹਿਬਾਜ਼ੀ ਸੀ, ਉਹੀ ਕਤਲ ਦਾ ਮੁੱਖ ਕਾਰਨ ਹੈ। ਜਿਹੜੀਆਂ ਪਿੱਛੇ ਜਿਹੇ ਬਲਾਕ ਸੰਮਤੀ ਚੋਣਾਂ ਹੋਈਆਂ ਸੀ, ਉਸ ਦੇ ਅੰਦਰ ਜਿਹੜੀ ਖਹਿਬਾਜ਼ੀ ਹੋਈ ਸੀ, ਉਹੀ ਇਸ ਕਤਲ ਦਾ ਕਾਰਨ ਬਣੀ। ਮ੍ਰਿਤਕ ਦੇ ਭਰਾ ਗੁਰਵਿੰਦਰ ਸਿੰਘ ਦੇ ਬਿਆਨਾਂ ਤੇ ਪੁਲਿਸ ਨੇ 7 ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈ, ਜਿਸ ਦੇ ਵਿੱਚ ਭਿੰਡਰ ਖੁਰਦ ਪਿੰਡ ਦਾ ਸਰਪੰਚ ਇੰਦਰਪਾਲ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੈ, ਹਿਸਟਰੀ ਸ਼ੀਟਰ ਮਨਪ੍ਰੀਤ ਉਰਫ ਮਨੀ ਭਿੰਡਰ, ਗਗਨਦੀਪ ਸਿੰਘ ਉਰਫ ਲਾਦੇਨ, ਇਹ ਦੋਵੇਂ ਹੀ ਭਿੰਡਰ ਖੁਰਦ ਦੇ ਵਸਨੀਕ ਨੇ ਤੇ ਇਸ ਸਮੇਂ US ਦੇ ਵਿੱਚ ਹਨ, ਅਮਰੀਕਾ ਭੱਜ ਗਏ ਨੇ। ਦੋ ਸ਼ੂਟਰਾਂ ਦੀ ਪਹਿਚਾਣ ਵੀ ਗੁਰਵਿੰਦਰ ਨੇ ਕੀਤੀ ਹੈ, ਮਨਪ੍ਰੀਤ ਉਰਫ ਮਨੂ ਘੁੱਗੀਪੁਰੀਆ ਤੇ ਭਿੰਦਾ ਸਿੰਘ, ਇਹ ਦੋਵੇਂ ਵੀ ਭਿੰਡਰ ਖੁਰਦ ਦੇ ਹੀ ਰਹਿਣ ਵਾਲੇ ਹਨ। ਪਰ ਪੁਲਿਸ ਦੇ ਸੂਤਰ ਦੱਸਦੇ ਹਨ ਕਿ ਮਨੀ ਭਿੰਡਰ ਤੇ ਉਮਰਸੀਰ ਦੋਵੇਂ ਹੀ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਸਨ ਤੇ ਦੋਹਾਂ ਦੇ ਵਿੱਚ ਹੀ 2017 ਤੋਂ ਆਪਸੀ ਲਾਗ ਡਾਟ ਹੈ। ਮਨੀ ਉਮਰਸੀਰ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਨ ਦੇ ਖਿਲਾਫ ਸੀ ਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਉਸ ਨੇ ਉਮਰਸੀਰ ਨੂੰ ਫੋਨ ਕਰਕੇ ਕਾਂਗਰਸ ਪਾਰਟੀ ਦੇ ਕੰਮਕਾਜ ਵਿੱਚ ਦਖਲ ਦੇਣ ਤੋਂ ਵਰਜਿਆ ਸੀ, ਪਰ ਉਮਰਸੀਰ ਨਹੀਂ ਮੰਨਿਆ। ਧਰਮਕੋਟ ਦੇ DSP Jaswinder Singh ਕਹਿੰਦੇ ਹਨ ਕਿ ਕਤਲ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਹਿਸਟਰੀ ਸ਼ੀਟਰ ਮਨੀ ਭਿੰਡਰ ਹੈ, ਪਰ ਜੋ ਮ੍ਰਿਤਕ ਹੈ ਉਮਰਸੀਰ ਸਿੰਘ, ਉਸ ਦੇ ਖਿਲਾਫ ਵੀ 3-4 FIRਾਂ ਦਰਜ ਹਨ। ਸਰਪੰਚ ਇੰਦਰਪਾਲ ਦੇ ਰੋਲ ਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਹੁਣ ਦੂਜੇ ਕੇਸ ਦੇ ਵਿੱਚ ਜਿੱਥੇ ਕਤਲ ਹੋਇਆ ਆਮ ਆਦਮੀ ਪਾਰਟੀ ਦੇ ਸਰਪੰਚ ਦਾ, ਉੱਥੇ ਖੇਮਕਰਨ ਤੋਂ ਪਾਰਟੀ ਦੇ MLA Sarwan Singh ਧੁੰਨ ਵੀ ਸ਼ਿਰਕਤ ਕਰ ਰਹੇ ਸੀ, ਉਹ ਵੀ ਹਾਲ ਦੇ ਵਿੱਚ ਮੌਜੂਦ ਸੀ।
ਐਮਐਲਏ ਸਾਹਿਬ ਕਹਿੰਦੇ ਨੇ ਕਿ ਅਸੀਂ ਅਮਰਕੋਟ ਦੇ ਸਰਪੰਚ ਸ਼ੈਰੀ ਦੀ ਭੈਣ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਆਏ ਸੀ ਤੇ ਸਰਪੰਚ jarmalsingh ਇੱਕ ਟੇਬਲ ਤੇ ਬੈਠਾ ਖਾਣਾ ਖਾ ਰਿਹਾ ਸੀ, ਜਦੋਂ ਬਰਾਤੀਆਂ ਦੇ ਭੇਸ ਦੇ ਵਿੱਚ ਹਮਲਾਵਰ ਆਉਂਦੇ ਨੇ ਤੇ ਉਸ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਕਹਿੰਦੇ ਕਿਸੇ ਨਿੱਜੀ ਰੰਜਿਸ਼ ਦਾ ਮਾਮਲਾ ਨਹੀਂ ਹੈ, ਇਸ ਦੇ ਪਿੱਛੇ ਗੈਂਗਸਟਰ ਹਨ। ਹਮਲਾਵਰਾਂ ਨੇ ਸਿਰਫ ਸਰਪੰਚ ਨੂੰ ਹੀ ਨਿਸ਼ਾਨਾ ਬਣਾਇਆ, ਕਤਲ ਕੀਤਾ ਤੇ ਉਸ ਤੋਂ ਬਾਅਦ ਭੱਜ ਗਏ। ਪਰ jarmalsingh ਪਹਿਲਾਂ ਦੋ ਵਾਰ ਅਕਾਲੀ ਦਲ ਦੇ ਵਜੋਂ ਸਰਪੰਚੀ ਦੀ ਚੋਣ ਜਿੱਤਦਾ ਰਿਹਾ ਹੈ ਤੇ ਬਾਅਦ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੀ। ਇਸ ਵਾਰ ਆਮ ਆਦਮੀ ਪਾਰਟੀ ਵਜੋਂ ਹੀ ਉਹ ਚੋਣਾਂ ਲੜਿਆ ਸੀ ਤੇ ਉਹਨਾਂ ਦੀ ਮਦਦ ਨਾਲ ਹੀ ਚੋਣਾਂ ਜਿੱਤਿਆ ਸੀ। ਔਰ ਉਸ ਇਲਾਕੇ ਦੇ ਵਿੱਚ ਪਿੱਛੇ ਜੇ ਹੀ ਤਰਨਤਾਰਨ ਦੀ ਜ਼ਿਮਨੀ ਚੋਣ ਹੋਈ ਹੈ, ਉੱਥੇ ਕਿਸ ਤਰੀਕੇ ਨਾਲ ਪਹਿਲਾਂ ਅਕਾਲੀ ਦਲ ਤੋਂ ਜਿਹੜੇ ਐਮਐਲਏ ਰਿਹਾ ਕਰਦੇ ਸੀ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣੇ। ਇਸ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਉਹਨਾਂ ਨੇ ਚੋਣ ਲੜੀ ਤੇ ਜਿੱਤ ਪ੍ਰਾਪਤ ਕੀਤੀ, ਇਹ ਸਾਰੇ ਹੀ ਜਾਣਦੇ ਨੇ। ਪਰ ਉੱਥੇ ਬਾਰ-ਬਾਰ ਜ਼ਿਕਰ ਅਕਾਲੀ ਦਲ ਦੇ ਉਮੀਦਵਾਰ ਦਾ ਹੁੰਦਾ ਸੀ। ਇਹ ਕਿਹਾ ਜਾਂਦਾ ਸੀ ਇੱਕ ਵੱਡੇ ਨਾਮੀ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ ਤੇ ਪਿੰਡਾਂ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਸੇ ਪਾਰਟੀ ਦੇ ਉਮੀਦਵਾਰ ਨੂੰ ਸਪੋਰਟ ਕਰਨੀ ਹੈ, ਨਹੀਂ ਤਾਂ ਅੰਜਾਮ ਕੀ ਹੋਊਗਾ ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਉਹ ਗੈਂਗਸਟਰ, ਇਹ ਵੀ ਪਹਿਲਾਂ ਕਿਹਾ ਜਾਂਦਾ ਹੈ ਕਿ ਅਕਾਲੀ ਐਮਐਲਏ ਜਦੋਂ ਸੰਧੂ ਸਾਹਿਬ ਸੀਗੇ ਉਹਨਾਂ ਦੇ ਨਾਲ ਹੀ ਵਿਚਰਦਾ ਹੁੰਦਾ ਸੀ, ਉਹਨਾਂ ਦੇ ਨਾਲ ਹੀ ਰਹਿੰਦਾ ਹੁੰਦਾ ਸੀ, ਪਰ ਬਾਅਦ ਵਿੱਚ ਆਪਸ ਦੇ ਵਿੱਚ ਕੋਈ ਵਿਖਰੇਵੇਂ ਹੋ ਗਏ, ਜਿਸ ਕਰਕੇ ਦੋਹਾਂ ਦੇ ਰਾਹ ਅੱਡ-ਅੱਡ ਹੋ ਗਏ। ਜਦੋਂ ਵੀ ਆਪਾਂ ਗੈਂਗਸਟਰਾਂ ਦਾ ਜ਼ਿਕਰ ਕਰਦੇ ਹਾਂ, ਨਾਲ ਸਿਆਸਤਦਾਨਾਂ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਕਈ ਵਾਰ ਜਦੋਂ ਵੱਡੇ ਨਾਮ ਲਏ ਜਾਂਦੇ ਨੇ, ਜਦੋਂ ਜੱਗੂ ਭਗਵਾਨਪੁਰੀਏ ਦਾ ਨਾਮ ਲਿਆ ਜਾਂਦਾ ਹੈ ਤਾਂ ਉਸੇ ਸਾਹ ਦੇ ਵਿੱਚ ਬਿਕਰਮ ਮਜੀਠੀਆ ਦਾ ਨਾਮ ਵੀ ਆਉਂਦਾ ਹੈ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਵੀ ਆਉਂਦਾ ਹੈ। ਬਾਰ-ਬਾਰ ਇਹ ਕਿਹਾ ਜਾਂਦਾ ਹੈ ਇਹਨਾਂ ਲੋਕਾਂ ਦੀ ਸ਼ਹਿ ਤੇ ਹੀ, ਇਹਨਾਂ ਲੋਕਾਂ ਦੀ ਮਦਦ ਨਾਲ ਹੀ ਉਹ ਜੁਰਮ ਦੀ ਦੁਨੀਆ ਦੇ ਵਿੱਚ ਅੱਗੇ ਵਧਿਆ, ਇਹਨਾਂ ਸਿਆਸਤਦਾਨਾਂ ਦੀ ਸ਼ਹਿ ਸੀ। ਹੋਰ ਵੀ ਗੈਂਗਸਟਰ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਨਾਲ ਸਿਆਸਤਦਾਨਾਂ ਦਾ ਜ਼ਿਕਰ ਹੁੰਦਾ ਹੀ ਹੁੰਦਾ ਹੈ। ਔਰ ਇਹ ਆਮ ਤੌਰ ਤੇ ਧਾਰਨਾ ਬਣੀ ਹੋਈ ਹੈ ਕਿ ਇਹ ਸਿਆਸਤਦਾਨ ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋਣ, ਜਦੋਂ ਉਹਨਾਂ ਵੱਲੋਂ ਆਪਣੇ ਕੋਈ ਗੈਰ ਕਾਨੂੰਨੀ ਕੰਮ ਕਰਵਾਉਣੇ ਹੁੰਦੇ ਨੇ, ਕਿਸੇ ਤੇ ਦਬਾਅ ਪਾਉਣਾ ਹੁੰਦਾ ਹੈ ਜਾਂ ਕਿਸੇ ਨੂੰ ਡਰਾਉਣਾ ਧਮਕਾਉਣਾ ਹੁੰਦਾ ਹੈ, ਤਾਂ ਅਜਿਹੇ ਅਨਸਰਾਂ ਦੀ ਮਦਦ ਲੈਂਦੇ ਨੇ ਤੇ ਬਦਲੇ ਦੇ ਵਿੱਚ ਉਹਨਾਂ ਨੂੰ ਪੁਲਿਸ ਤੋਂ ਬਚਾ ਕੇ ਰੱਖਦੇ ਨੇ ਤਾਂ ਕਿ ਉਹਨਾਂ ਦੇ ਉੱਤੇ ਕਾਰਵਾਈ ਨਾ ਕੀਤੀ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਾ ਬੰਦ ਕੀਤਾ ਜਾਵੇ। ਤੇ ਇਸੇ ਤਰੀਕੇ ਨਾਲ ਵਾਰਦਾਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ, ਉਹਨਾਂ ਦੀ ਦਹਿਸ਼ਤ ਇਲਾਕੇ ਦੇ ਵਿੱਚ ਫੈਲਦੀ ਜਾਂਦੀ ਹੈ। ਤੇ ਜਦੋਂ ਉਹਨਾਂ ਦਾ ਨਾਮ ਇੰਨਾ ਕੁ ਵੱਡਾ ਹੋ ਜਾਂਦਾ ਹੈ ਜਾਂ ਉਹ ਇਹ ਸੋਚਦੇ ਨੇ ਕਿ ਹੁਣ ਉਹਨਾਂ ਦਾ ਕੱਦ ਉਹ ਸਿਆਸਤਦਾਨ ਤੋਂ ਵੀ ਵੱਡਾ ਹੋ ਗਿਆ ਹੈ, ਤੇ ਕਈ ਵਾਰ ਆਪਸ ਦੇ ਵਿੱਚ ਕੁੜੱਤਣ ਪੈਦਾ ਹੋ ਜਾਂਦੀ ਹੈ, ਆਪਸ ਦੇ ਵਿੱਚ ਖਹਿਬਾਜ਼ੀ ਸ਼ੁਰੂ ਹੋ ਜਾਂਦੀ ਹੈ, ਪਾਰਟੀਆਂ ਬਦਲੀਆਂ ਜਾਂਦੀਆਂ ਨੇ, ਕੋਈ ਹੋਰ ਸਿਆਸਤਦਾਨ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਹੈ। ਇਸ ਤਰੀਕੇ ਨਾਲ ਕਤਲੋ ਗੈਰਤ ਹੁੰਦੀ ਰਹਿੰਦੀ ਹੈ।
ਭਾਵੇਂ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਦਾ ਜਿਹੜਾ ਜ਼ਿੰਮਾ ਹੈ, ਉਹ ਹਮੇਸ਼ਾ ਹੀ ਜੋ ਸੂਬਾ ਸਰਕਾਰ ਹੈ ਉਸ ਦਾ ਹੁੰਦਾ ਹੈ। ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਾਰਾ ਦੋਸ਼ ਆਮ ਆਦਮੀ ਪਾਰਟੀ ਦੇ ਮੱਥੇ ਹੀ ਮੜ੍ਹਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਕਾਨੂੰਨ ਵਿਵਸਥਾ ਦੇ ਉੱਤੇ ਕਾਬੂ ਪਾਉਣ ਦਾ ਜਿਹੜਾ ਕੰਮ ਹੈ ਉਹ ਸਰਕਾਰਾਂ ਦਾ ਹੁੰਦਾ ਹੈ, ਗ੍ਰਹਿ ਮੰਤਰੀ ਦਾ ਹੁੰਦਾ ਹੈ, ਸੂਬੇ ਦੀ ਸਰਕਾਰ ਦਾ, ਸੂਬੇ ਦੀ ਪੁਲਿਸ ਫੋਰਸ ਦਾ ਹੁੰਦਾ ਹੈ। ਤੇ ਜਦੋਂ ਆਏ ਦਿਨ ਵਾਰਦਾਤਾਂ ਹੁੰਦੀਆਂ ਨੇ, ਬੇਖੌਫ ਹੋ ਕੇ ਵਿਆਹ ਸਮਾਗਮਾਂ ਦੇ ਵਿੱਚ ਵੀ ਗੋਲੀਆਂ ਚੱਲਦੀਆਂ ਨੇ, ਹਰ ਦਿਨ ਕਤਲ ਕਿਤੇ ਨਾ ਕਿਤੇ ਹੁੰਦਾ ਹੈ, ਉਸ ਦੇ ਲਈ ਸਰਕਾਰ ਹੀ ਜ਼ਿੰਮੇਵਾਰ ਹੁੰਦੀ। ਇਹਨਾਂ ਦੋ ਕਤਲਾਂ ਤੋਂ ਪਹਿਲਾਂ ਵੀ ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਇੱਕ ਵੱਡੇ ਪ੍ਰਮੋਟਰ ਦਾ ਕਤਲ ਹੋਇਆ। ਕੱਲ੍ਹ ਹੀ ਇੱਕ ਔਰਤ ਨੂੰ ਉਸਦੇ ਘਰ ਦੇ ਅੰਦਰ ਵੜ ਕੇ ਦੋ ਬੰਦਿਆਂ ਨੇ ਗੋਲੀ ਮਾਰ ਦਿੱਤੀ। ਤੁਸੀਂ ਵਾਰਦਾਤਾਂ ਗਿਣਨ ਬੈਠੋਗੇ ਤਾਂ ਸ਼ਾਮ ਹੋ ਜਾਏਗੀ, ਇੰਨੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਪਿਛਲੇ ਕੁਝ ਸਮੇਂ 'ਚ ਹੋਈਆਂ ਨੇ। ਉਹਦੇ ਲਈ ਸੱਤਾਧਿਰ ਪਾਰਟੀ ਨੂੰ ਹੀ ਜਿਹੜਾ ਹੈ ਇਲਜ਼ਾਮ ਦੇਣਾ ਬਣਦਾ ਹੈ। ਪਰ ਇਹ ਹਾਲਾਤ ਇੱਥੇ ਤੱਕ ਪਹੁੰਚੇ ਕਿਵੇਂ? ਇੰਨੀ ਵੱਡੀ ਗਿਣਤੀ ਦੇ ਵਿੱਚ ਗੈਂਗਸਟਰ ਪੰਜਾਬ ਦੇ ਵਿੱਚ ਪਨਪੇ ਕਿਵੇਂ? ਇੰਨੇ ਗੈਂਗ ਬਣੇ ਕਿਵੇਂ? ਸ਼ਰੇਆਮ ਹਰ ਇੱਕ ਬੰਦੇ ਕੋਲ ਹੀ ਹਥਿਆਰ ਹੈ, ਕਿਤੇ ਵੀ ਕਦੋਂ ਵੀ ਗੋਲੀ ਚੱਲ ਜਾਂਦੀ ਹੈ, ਕਿਤੇ ਵੀ ਕਿਸੇ ਨੂੰ ਘੇਰ ਕੇ ਮਾਰ ਦਿੱਤਾ ਜਾਂਦਾ ਹੈ। ਇੰਨੀਆਂ ਵਾਰਦਾਤਾਂ ਦੇ ਵਿੱਚ ਜਿਹੜਾ ਵਾਧਾ ਹੋਇਆ ਹੈ ਉਹ ਕਿਉਂ ਹੋਇਆ ਹੈ, ਉਸ ਦੇ ਪਿੱਛੇ ਕੌਣ ਹੈ, ਇਹ ਚੀਜ਼ਾਂ ਸਮਝਣ ਦੀ ਵੀ ਲੋੜ ਹੈ। ਔਰ ਸਾਰੇ ਵਰਤਾਰੇ ਦੇ ਪਿੱਛੇ ਜੋ ਸਿਆਸਤਦਾਨਾਂ ਦਾ ਹੱਥ ਹੁੰਦਾ ਹੈ, ਜਿਹੜੀ ਉਹਨਾਂ ਵੱਲੋਂ ਸ਼ਹਿ ਦਿੱਤੀ ਜਾਂਦੀ ਹੈ ਇਹਨਾਂ ਅਨਸਰਾਂ ਨੂੰ, ਜਦੋਂ ਉਹ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਹੀ ਰੱਖ ਰਹੇ ਹੁੰਦੇ ਨੇ, ਉਹਨਾਂ ਨੂੰ ਵੱਡਾ ਕਰਨ ਦਾ, ਉਹਨਾਂ ਦਾ ਨਾਮ ਐਡਾ ਵੱਡਾ ਕਰਨ ਦਾ ਜਾਂ ਉਹਨਾਂ ਦੀ ਦਹਿਸ਼ਤ ਫੈਲਾਉਣ ਦਾ ਮੁੱਖ ਜ਼ਿੰਮਾ ਜਿਹੜਾ ਹੈ ਉਹ ਸਿਆਸਤਦਾਨਾਂ ਦੇ ਸਿਰ ਮੜ੍ਹਨਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ। ਤੁਹਾਨੂੰ ਯਾਦ ਹੋਣਾ, ਪਹਿਲਾਂ ਬਿਕਰਮ ਸਿੰਘ ਮਜੀਠੀਆ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਕਿਹੋ ਜਿਹੇ ਅਨਸਰਾਂ ਨੂੰ ਉਹ ਯੂਥ ਅਕਾਲੀ ਦਲ ਦੇ ਨਾਮ ਤੇ ਪ੍ਰਮੋਟ ਕਰ ਰਿਹਾ ਹੈ, SOI ਦੇ ਨਾਮ ਤੇ ਕਈ ਅਜਿਹੇ ਅਨਸਰਾਂ ਨੂੰ ਅੱਗੇ ਵਧਾਉਣ ਦੀ ਗੱਲ ਹੁੰਦੀ ਸੀ। ਕਾਂਗਰਸ ਦੇ ਕਈ ਲੀਡਰਾਂ ਦਾ ਨਾਮ ਵੀ, ਜਿਵੇਂ ਆਪਾਂ ਪਹਿਲਾਂ ਹੀ ਜ਼ਿਕਰ ਕਰਕੇ ਹਟੇ ਹਾਂ, ਕਈ ਗੈਂਗਸਟਰਾਂ ਦੇ ਨਾਲ ਜੁੜਦਾ ਰਿਹਾ ਹੈ। ਹੁਣ ਭਾਵੇਂ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਤੇ ਜਾਂ ਇਹਨਾਂ ਲੀਡਰਾਂ ਦੇ ਉੱਤੇ ਦੋਸ਼ ਲਾਉਂਦੀ ਹੋਵੇ, ਇਹਨਾਂ ਨਾਮਾਂ ਦਾ ਜ਼ਿਕਰ ਕਰਦੀ ਹੋਵੇ ਕਿ ਗੈਂਗਸਟਰਾਂ ਨੂੰ ਵਧਾਵਾ ਦੇਣ ਵਾਲੇ ਇਹੀ ਲੋਕ ਨੇ, ਲੇਕਿਨ ਜਦੋਂ ਲਾਰੈਂਸ ਬਿਸ਼ਨੋਈ ਦਾ ਨਾਮ ਆਉਂਦਾ ਹੈ ਉਦੋਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦਾ ਜ਼ਿਕਰ ਵੀ ਹੁੰਦਾ ਹੈ, ਕਿਵੇਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾਂਦਾ ਹੈ। ਪਹਿਲਾਂ ਲਾਰੈਂਸ ਬਿਸ਼ਨੋਈ ਨੂੰ, ਹੁਣ ਉਸਦੇ ਭਰਾ ਅਨਮੋਲ ਬਿਸ਼ਨੋਈ ਨੂੰ ਜਿਸ ਤਰੀਕੇ ਦੀਆਂ ਸਹੂਲਤਾਂ ਸੁਰੱਖਿਆ ਦੇ ਨਾਮ ਤੇ ਜੇਲ੍ਹਾਂ ਵਿੱਚ ਦਿੱਤੀਆਂ ਜਾ ਰਹੀਆਂ ਨੇ, ਉਹ ਵੀ ਕਿਸੇ ਤੋਂ ਲੁਕੀਆਂ ਹੋਈਆਂ ਨਹੀਂ ਹਨ। ਪਰ ਇਸ ਦੇ ਨਾਲ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਵੀ ਥੋੜ੍ਹਾ ਬਹੁਤਾ ਬਲੇਮ ਜਿਹੜਾ ਹੈ ਉਹਨਾਂ ਦੇ ਸਿਰ ਵੀ ਆਉਂਦਾ ਹੈ। ਸਾਡੀ ਮਾਨਸਿਕਤਾ ਹੀ ਅਜਿਹੀ ਹੋ ਗਈ ਹੈ ਕਿ ਅਸੀਂ ਇਹਨਾਂ ਲੋਕਾਂ ਨੂੰ ਜਦੋਂ ਵੋਟ ਪਾਉਂਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹਾਂ, ਵਧਾਵਾ ਦਿੰਦੇ ਹਾਂ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦਾ ਹੌਸਲਾ ਵਧਾਉਂਦੇ ਨੇ ਕਿ ਉਹ ਸਿਆਸਤ ਦੇ ਵਿੱਚ ਕਦਮ ਰੱਖ ਸਕਦੇ ਨੇ। ਲੋਕ ਉਹਨਾਂ ਨੂੰ ਮਨਜ਼ੂਰੀ ਦੇਣਗੇ। ਪਿੱਛੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਗੈਂਗਸਟਰ ਰਹੇ ਗੁਰਪ੍ਰੀਤ ਸੇਖੋਂ ਦਾ ਜ਼ਿਕਰ ਆਉਂਦਾ ਹੈ। ਕਿਵੇਂ ਮੀਡੀਆ ਦੇ ਵਿੱਚ ਉਸ ਨੂੰ ਹੱਲਾਸ਼ੇਰੀ ਦਿੱਤੀ ਗਈ, ਉਸ ਦੀ ਜਿੱਤ ਨੂੰ ਇਹ ਦਰਸਾਇਆ ਗਿਆ ਕਿ ਦੇਖੋ ਸਰਕਾਰ ਨੂੰ ਪਟਕਣੀ ਦੇ ਦਿੱਤੀ ਇੱਕ ਗੈਂਗਸਟਰ ਨੇ, ਕਿਵੇਂ ਉਹ ਆਪਣੇ ਉਮੀਦਵਾਰਾਂ ਨੂੰ ਜਾਂ ਆਪਣੀ ਘਰਵਾਲੀਆਂ ਨੂੰ ਜਿਤਾ ਗਿਆ, ਉਸ ਦੀ ਕਿਸ ਤਰੀਕੇ ਨਾਲ ਵਾਹ ਵਾਹ। ਇਸੇ ਤਰੀਕੇ ਨਾਲ ਹੀ ਲੱਖਾ ਸਿਧਾਣਾ ਕਦੇ ਗੈਂਗਸਟਰ ਹੁੰਦਾ ਸੀ, ਅੱਜ ਕੱਲ੍ਹ ਉਹ ਨੇਤਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਲੰਮੇ ਸਮੇਂ ਤੋਂ ਲੋਕ ਉਹਨੂੰ ਵੀ ਪ੍ਰਵਾਨਗੀ ਦੇਈ ਜਾ ਰਹੇ। ਹੋਰ ਵੀ ਬੜੇ ਨਾਮ ਨੇ ਜਿਹੜੇ ਇਹਨਾਂ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਹਨ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਡਰੱਗ ਕੇਸ ਦੇ ਵਿੱਚ ਫੜੇ ਗਏ ਜਗਦੀਸ਼ ਭੋਲਾ ਦੀ ਫੋਟੋ ਵੀ ਸਰਕੂਲੇਟ ਹੋ ਰਹੀ ਹੈ। ਕਿਵੇਂ ਕਬੱਡੀ ਟੂਰਨਾਮੈਂਟਾਂ ਤੇ ਉਸ ਨੂੰ ਚੀਫ ਗੈਸਟ ਵਜੋਂ ਬੁਲਾਇਆ ਜਾਂਦਾ ਹੈ ਤੇ ਉਹ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚਦਾ ਵੀ ਹੈ। ਉਹ ਜ਼ਮਾਨਤ ਤੇ ਚੱਲ ਰਿਹਾ ਹੈ, ਪਰ ਉਸ ਨੂੰ ਪੁਲਿਸ ਸੁਰੱਖਿਆ ਵੀ ਦਿੱਤੀ ਗਈ ਹੈ ਤੇ ਜਦੋਂ ਉਹ VIP ਵਾਂਗੂ ਇਹਨਾਂ ਟੂਰਨਾਮੈਂਟ ਦੇ ਵਿੱਚ ਜਾਂਦਾ ਹੈ, ਉੱਥੇ ਲੋਕ ਉਹਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈ ਰਹੇ ਨੇ। ਤਾਂ ਇਹ ਲੱਗ ਰਿਹਾ ਹੈ ਕਿ ਇੱਕ ਹੋਰ ਨਾਮ ਇਸੇ ਤਰੀਕੇ ਨਾਲ ਸਿਆਸਤ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਬਾਰ-ਬਾਰ ਇਹਨਾਂ ਸਿਆਸਤਦਾਨਾਂ ਨੂੰ ਦੋਸ਼ ਜ਼ਰੂਰ ਦਿੰਦੇ ਹਾਂ ਕਿ ਇਹ ਅਜਿਹੇ ਅਨਸਰਾਂ ਨੂੰ ਸ਼ਹਿ ਦਿੰਦੇ ਨੇ, ਉਹਨਾਂ ਨੂੰ ਅੱਗੇ ਵਧਾਉਂਦੇ ਨੇ, ਪਰ ਵੋਟਾਂ ਤਾਂ ਲੋਕ ਹੀ ਪਾਉਂਦੇ ਨੇ। ਜਿਸ ਤਰੀਕੇ ਨਾਲ ਅਸੀਂ ਵੱਧ ਚੜ੍ਹ ਕੇ ਪਾਰਟੀ ਦੇ ਉਮੀਦਵਾਰ ਦੇ ਨਾਮ ਤੇ ਇਹਨਾਂ ਦਾ ਹੌਸਲਾ ਵਧਾਉਂਦੇ ਹਾਂ, ਇਹਨਾਂ ਨੂੰ ਵੋਟਾਂ ਪਾਉਂਦੇ ਹਾਂ, ਤਾਂ ਸ਼ਹਿ ਤਾਂ ਲੋਕ ਵੀ ਦੇ ਰਹੇ। ਸੋ ਉਮੀਦ ਕਰਦੇ ਹਾਂ ਕਿਤੇ ਨਾ ਕਿਤੇ ਸਾਡੇ ਸਿਆਸਤਦਾਨ ਇਸ ਗੱਲ ਨੂੰ ਸਮਝਣਗੇ ਕਿ ਜਦੋਂ ਗੋਲੀ ਚੱਲਦੀ ਹੈ, ਉਸ ਗੋਲੀ ਤੇ ਕਿਸੇ ਪਾਰਟੀ ਦਾ ਨਾਮ ਨਹੀਂ ਲਿਖਿਆ ਹੁੰਦਾ। ਅਸੀਂ ਕਾਂਗਰਸੀ ਵਰਕਰ ਦਾ, ਆਮ ਆਦਮੀ ਪਾਰਟੀ ਦੇ ਸਰਪੰਚ ਦਾ, ਇਹਨਾਂ ਚੀਜ਼ਾਂ ਦਾ ਤਾਂ ਜ਼ਿਕਰ ਕਰ ਹੀ ਰਹੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ 2027 ਦੀਆਂ ਚੋਣਾਂ ਨੇੜੇ ਆਉਂਦੀਆਂ ਜਾਣਗੀਆਂ, ਕੀ ਇਹ ਕਤਲੋ ਗੈਰਤ ਇਸੇ ਤਰੀਕੇ ਨਾਲ ਵਧੇਗੀ? ਇਹ ਇਹਨਾਂ ਸਿਆਸਤਦਾਨਾਂ ਨੂੰ ਸੋਚਣਾ ਚਾਹੀਦਾ ਹੈ, ਕਿਸ ਤਰੀਕੇ ਦੇ ਉਮੀਦਵਾਰ ਉਹ ਚੁਣਨਗੇ, ਕਿਹਨਾਂ ਨੂੰ ਟਿਕਟਾਂ ਦੇਣਗੇ, ਕਿ ਸਿਰਫ ਕੁਝ ਸੀਟਾਂ ਜਿੱਤਣ ਦੇ ਨਾਮ ਤੇ ਕਿਸੇ ਵੀ ਵਿਅਕਤੀ ਨੂੰ ਚੋਣਾਂ ਲੜਾ ਦਿੱਤੀਆਂ ਜਾਣਗੀਆਂ, ਉਹਦਾ ਬੈਕਗਰਾਉਂਡ, ਉਹਦਾ ਪਿਛੋਕੜ ਚੈੱਕ ਕੀਤੇ ਬਗੈਰ। ਇਹ ਸਿਆਸਤਦਾਨਾਂ ਨੂੰ ਸੋਚਣਾ ਪਵੇਗਾ ਤੇ ਨਾਲ ਹੀ ਲੋਕਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਪਏਗਾ ਕਿ ਜਦੋਂ ਤੁਸੀਂ ਡਰਦੇ ਹੋ, ਇਸ ਗੱਲ ਦੀ ਸ਼ਿਕਾਇਤ ਕਰਦੇ ਹੋ ਕਿ ਹਾਲਾਤ ਇੰਨੇ ਬਦਤਰ ਹੋ ਗਏ ਨੇ, ਇੰਨੇ ਮਾੜੇ ਹੋ ਗਏ ਨੇ, ਤਾਂ ਵੋਟਾਂ ਪਾਉਣ ਵੇਲੇ ਤੁਸੀਂ ਵੀ ਇਹ ਸੋਚੋ ਕਿ ਜਿਸ ਉਮੀਦਵਾਰ ਨੂੰ ਤੁਸੀਂ ਵੋਟ ਪਾ ਰਹੇ ਹੋ, ਉਸ ਦਾ ਪਿਛੋਕੜ ਕੀ ਸੀ। ਪਾਰਟੀ ਨਾ ਦੇਖੋ, ਉਸ ਵਿਅਕਤੀ ਦਾ ਪਿਛੋਕੜ ਜ਼ਰੂਰ ਦੇਖੋ। ਸੋ ਇਸੇ ਉਮੀਦ ਦੇ ਨਾਲ ਕਿ ਇਹ ਗੱਲਾਂ ਦਾ ਧਿਆਨ ਸਾਡੇ ਵੋਟਰ, ਸਾਡੇ ਲੋਕ, ਸਾਡੇ ਸਰੋਤੇ ਜ਼ਰੂਰ ਧਿਆਨ ਰੱਖਣਗੇ। ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।